ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆਸਾ ਰਾਗ ਭਾਈ ਚੱਲ ਰਿਹਾ ਹੈ। 21 ਸ਼ਬਦ ਪਾਤਸ਼ਾਹ ਜੀ ਦੇ ਇਸ ਰਾਗ ਦੇ ਸੰਪੂਰਨ ਹੋਏ ਹਨ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਅਗਲਾ ਸ਼ਬਦ ਆਰੰਭ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਕਾਚੀ ਗਾਗਰ ਦੇਹ ਦੇਹਲੀ, ਉਪਜੈ ਬਿਨਸੈ ਦੁਖ ਪਾਈ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀਓ ਮਹਾਰਾਜ ਪਾਤਸ਼ਾਹ ਜੀ ਇਸ ਸਰੀਰ ਬਾਰੇ ਵਰਣਨ ਕਰਦੇ ਹੋਏ ਇਸ ਸਾਨੂੰ ਜੀਵਾਂ ਨੂੰ ਭਾਈ ਸੱਚੇ ਨਾਮ ਦੀਆਂ ਬਰਕਤਾਂ ਬਾਰੇ ਬਖਸ਼ਿਸ਼ ਕਰਦੇ ਹਨ। ਪਾਤਸ਼ਾਹ ਜੀ ਕਹਿੰਦੇ ਕਾਚੀ ਗਾਗਰ ਹੈ ਸਰੀਰ ਹੈ ਜਿਹੜਾ, ਜਿਹਨੂੰ ਕੱਚਾ ਭਾਂਡਾ ਕੱਚਾ ਘੜ ਆਪਾਂ ਕਹਿੰਦੇ ਆ। ਬਾਣੀ ਦੇ ਵਿੱਚ ਅਨੇਕਾਂ ਜਗ੍ਹਾ ਤੇ ਫਰਮਾਨ ਮਹਾਰਾਜ ਦੇ। ਇਹ ਜਿਹੜੀ ਸਾਡੀ ਮਨੁੱਖਾ ਦੇਹ ਹੈ, ਸਤਿਗੁਰੂ ਜੀ ਕਹਿੰਦੇ ਕੱਚੀ ਗਾਗਰ ਦੀ ਤਰ੍ਹਾਂ ਹੈ, ਜਿਵੇਂ ਕੱਚਾ ਘੜਾ ਕਹਿੰਦੇ ਆਪਾਂ, ਗਾਗਰ ਵੀ ਹੁੰਦੀ ਆ ਘੜਾ ਵੀ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਦੇਹ ਦੇਹਲੀ ਉਪਜੈ ਬਿਨਸੇ ਦੁੱਖ ਪਾਈ। ਕਹਿੰਦੇ ਪਰ ਮਨੁੱਖ ਜਿਹੜਾ ਹੈ ਉਹਦਾ ਪੰਜਾਂ ਤੱਤਾਂ ਦਾ ਇਹ ਸਰੀਰ ਜੰਮਦਾ ਹੈ ਸ੍ਰਿਸ਼ਟੀ ਦੇ ਵਿੱਚ ਉਹਦੇ ਹੁਕਮ ਦੇ ਨਾਲ ਮਾਲਕ ਦੇ ਹਰੀ ਦੇ। ਵੈਸੇ ਤਾਂ ਹਰ ਜੀਵ ਜੰਤੂਆਂ ਤੋਂ ਹਰ ਜੀਵ ਸੰਸਾਰ ਦਾ ਭਾਈ ਉਹਦੇ ਹੁਕਮ ਦੇ ਨਾਲ ਜਨਮ ਹੁੰਦਾ ਹੈ ਉਹਦਾ।
ਤੇ ਪਰ ਮਨੁੱਖ ਜਿਹੜਾ ਹੈ ਉਹਦੇ ਬਾਰੇ ਮਹਾਰਾਜ ਜੀ ਵਰਣਨ ਕਰਦੇ ਹਨ। ਕਹਿੰਦੇ ਮਨੁੱਖ ਜੰਮਦਾ ਹੈ, ਜਨਮ ਹੁੰਦਾ ਹੈ ਇਹ ਸਰੀਰ ਦਾ, ਕੱਚੇ ਘਟ ਦਾ, ਗਾਗਰ ਦਾ, ਤੇ ਇਹ ਸਾਰੀ ਜ਼ਿੰਦਗੀ ਜਿਹੜੀ ਹੈ, ਆਤਮਾ ਜਿਹੜੀ ਹੈ, ਮਨ ਹੈ ਜਿਹੜਾ ਹੈ, ਇਹ ਸੰਸਾਰੀ ਵਿਕਾਰਾਂ ਦੇ ਵਿੱਚ ਡੁੱਬਿਆ ਰਹਿੰਦਾ। ਇਹ ਸਰੀਰ ਦੁੱਖ ਭੋਗਦਾ ਹੈ। ਸਰੀਰਕ ਤੌਰ ਤੇ ਵੀ ਸਾਨੂੰ ਸੰਸਾਰ ਵਿੱਚ ਦੁੱਖ ਹੁੰਦੇ ਹਨ, ਦੁੱਖ ਜਾਂਦੇ ਹਨ, ਸਮੇਂ-ਸਮੇਂ ਤੇ ਸਰੀਰ ਨੂੰ ਦੁੱਖ ਸੁੱਖ ਭੋਗਣੇ ਪੈਂਦੇ ਹਨ। ਇਹਨਾਂ ਵਿੱਚ ਹੀ ਮਹਾਰਾਜ ਜੀ ਕਹਿੰਦੇ ਖਪਤ ਹੋਇਆ ਮਨੁੱਖ ਜਿਹੜਾ ਹੈ, ਮਹਾਰਾਜ ਜੀ ਕਹਿੰਦੇ ਜੰਮਦਾ ਮਰਦਾ ਹੈ। ਕਹਿੰਦੇ ਜੰਮਦਾ ਹੈ ਗਾਗਰ ਕੱਚਾ ਭਾਂਡਾ, ਦੁੱਖ ਭੋਗਦਾ ਹੋਇਆ ਮਾਇਆ ਦੇ ਮੋਹ ਦੇ ਵਿੱਚ ਫਸਿਆ ਹੋਇਆ, ਮਹਾਰਾਜ ਜੀ ਕਹਿੰਦੇ ਜੰਮਣ ਤੋਂ ਬਾਅਦ ਇਹ ਦੁੱਖ ਭੋਗਦਾ ਚਲਾ ਜਾਂਦਾ ਹੈ। ਉਪਜੈ ਬਿਨਸੈ ਦੁੱਖ ਪਾਈ। ਮਹਾਰਾਜ ਜੀ ਕਹਿੰਦੇ ਉਪਜਦਾ ਹੈ, ਜੰਮਦਾ ਹੈ ਤੇ ਸਰੀਰਕ ਤੌਰ ਤੇ ਦੁੱਖ ਭੋਗਦਾ ਹੈ, ਆਤਮਾ ਵਿਕਾਰਾਂ ਦੇ ਦੁੱਖ ਭੋਗਦੀ ਹੈ, ਆਤਮਾ ਤ੍ਰਿਸ਼ਨਾ ਦੀ ਅੱਗ ਵਿੱਚ ਜਲਦੀ ਸੜਦੀ ਹੈ, ਮਨ ਜਿਹੜਾ ਵਿਕਾਰ ਪੈਦਾ ਕਰਦਾ ਹੈ, ਇਹਨਾਂ ਵਿੱਚ ਹੀ ਜੀਵਨ ਬਤੀਤ ਕਰ ਬੈਠਦਾ ਮਨੁੱਖ। ਤੇ ਜ਼ਿੰਦਗੀ ਜਿੰਨੇ ਕਰਮਾਂ ਦੇ ਸਵਾਸ ਹਨ ਭੋਗ ਕੇ ਉਪਜ ਕੇ ਬਿਨਸ ਜਾਂਦਾ, ਬੁੱਝ ਜਾਂਦਾ, ਇਹ ਦੁੱਖਾਂ ਵਿੱਚ ਹੀ ਬਿਨਸ ਜਾਂਦਾ। ਮਹਾਰਾਜ ਜੀ ਕਹਿੰਦੇ ਕੁਛ ਖੱਟਦਾ ਤੇ ਨਹੀਂ ਨਾ, ਖੱਟ ਕੇ ਕੀ ਲੈ ਕੇ ਜਾਂਦਾ ਆਤਮਾ ਪ੍ਰਤੀ? ਸਰੀਰ ਪ੍ਰਤੀ ਤਾਂ ਦੁੱਖ ਸੁੱਖ ਭੋਗ ਲਏ, ਕਦੀ ਸੁੱਖ ਮਿਲ ਗਿਆ, ਬਹੁਤਾ ਧਨ ਇਕੱਤਰ ਕੀਤਾ, ਸੁੱਖ ਪਾ ਲਿਆ, ਤੇ ਮਹਾਰਾਜ ਜੀ ਕਹਿੰਦੇ ਫਿਰ ਦੁੱਖ ਆ ਜਾਂਦਾ, ਦੁੱਖ ਵੀ ਭੋਗਦਾ। ਇਹ ਦੋਵੇਂ ਚੀਜ਼ਾਂ ਧੁੱਪ ਛਾਂ ਦੀ ਤਰ੍ਹਾਂ ਸਰੀਰ ਨਾਲ ਤੁਰਦੀਆਂ ਹਨ, ਚੱਲਦੀਆਂ ਹਨ। ਸਵਾਸਾਂ ਦੀ ਪੂੰਜੀ ਨਾਲ ਧੁੱਪ ਛਾਂ ਦੀ ਤਰ੍ਹਾਂ ਜਿਵੇਂ ਸਰੀਰ ਨੂੰ ਧੁੱਪ ਛਾਂ ਦੀ ਲੋੜ ਹੁੰਦੀ ਹੈ, ਇਸੇ ਤਰ੍ਹਾਂ ਦੁੱਖ ਸੁੱਖ ਹਨ। ਮਹਾਰਾਜ ਜੀ ਕਹਿੰਦੇ ਦਰ ਕੱਪੜੇ ਪਹਿਰੀ ਜਾਏ ਮਨੁੱਖ, ਪਹਿਨਦਾ ਰਹਿੰਦਾ, ਜਿਵੇਂ ਸੰਸਾਰੀ ਸਰੀਰ ਤੇ ਕੱਪੜੇ ਧਾਰਨ ਕਰਦਾ, ਤਾਰਦਾ, ਦੂਜੇ ਪਾ ਲੈਂਦਾ, ਇਸੇ ਤਰ੍ਹਾਂ ਹੀ ਦੁੱਖਾਂ ਸੁੱਖਾਂ ਦੇ ਸਰੀਰ ਤੇ ਕੱਪੜੇ ਪਾਈ ਜਾਂਦਾ। ਉਹਦਾ ਕੋਈ ਆਤਮਾ ਨਾਲ ਥੋੜਾ ਬਾਹਰ ਦੇ ਦੁੱਖਾਂ ਦਾ ਆਤਮਾ ਨਾਲ ਕੋਈ ਲੈਣ ਦੇਣ ਨਹੀਂ। ਕਹਿੰਦੇ ਆਤਮਾ ਨੂੰ ਅੰਬਰ ਕਰਨਾ ਸੀ, ਗੁਰੂ ਨਾਲ ਜੋੜਨਾ ਸੀ, ਉਹ ਵਿਸਾਰ ਦਿੰਦਾ, ਭੁੱਲ ਜਾਂਦਾ। ਇਹ ਮੱਧ ਦੇ ਵਿੱਚ ਇਹ ਤ੍ਰਿਸ਼ਨਾ ਮਾਇਆ ਜਿਹੜੀ ਹੈ ਉਹਦੇ ਵਿੱਚ ਫਸਿਆ ਰਹਿੰਦਾ। ਅੱਗੇ ਮਹਾਰਾਜ ਜੀ ਬਚਨ ਵੀ ਕਰ ਦੇਣ, ਇਹੋ ਜੱਗ ਸਾਗਰ ਦੂਤਰ ਕਿਉ ਤਰੀਐ। ਅੱਗੇ ਫਿਰ ਮਹਾਰਾਜ ਜੀ ਕਹਿੰਦੇ ਦੁੱਖ ਭੋਗਦਾ ਭਾਈ, ਉਹਦੇ ਨਾਲ ਨਾਲ ਇਹ ਸਾਗਰ ਸੰਸਾਰ ਤੋਂ ਤਰ ਨਹੀਂ ਪਾਉਂਦਾ। ਸਰੀਰ ਜਿਹੜਾ ਹੈ ਉਹ ਇਹ ਭਵ ਸਾਗਰ ਤੋਂ ਦੁੱਖਾਂ ਦਾ ਭਾਰ ਲੈ ਕੇ ਤਰ ਨਹੀਂ ਸਕਦਾ। ਇਹ ਜਗਤ, ਇਹ ਸੰਸਾਰ, ਇਹ ਜੱਗ ਸਾਗਰ ਦੂਤਰ ਕਿਉ ਤਰੀਏ। ਮਹਾਰਾਜ ਜੀ ਕਹਿੰਦੇ ਕਿਵੇਂ ਤਰੀਦਾ ਹੈ ਭਾਈ?
ਕਹਿੰਦੇ ਜੇ ਸਰੀਰ ਕਹੇ ਕਿ ਮੈਂ ਇੰਨਾ ਭਾਰ ਪੰਡ ਚੁੱਕ ਕੇ ਵਿਕਾਰਾਂ ਦੀ, ਦੁੱਖਾਂ ਦੀ ਮੈਂ ਪਾਰ ਹੋ ਜਾਵਾਂ ਸੰਸਾਰ ਤੋਂ, ਪਿਆਰਿਓ ਨਹੀਂ, ਇਹ ਤਾਂ ਸਾਗਰ ਹੀ ਦੁੱਖਾਂ ਦਾ ਹੈ, ਸੰਸਾਰ ਹੀ ਦੁੱਖਾਂ ਦਾ ਸਾਗਰ ਹੈ। ਇਹਦੇ ਵਿੱਚੋਂ ਪਾਰ ਕਰਨ ਵਾਸਤੇ ਸਤਿਗੁਰੂ ਨੇ ਨਾਲ ਜਾਣਾ ਸੀ, ਪਰ ਸਤਿਗੁਰੂ ਦੇ ਨਾਲ ਤਾਂ ਮੇਲ ਹੀ ਨਹੀਂ ਕਰ ਪਾਉਂਦਾ। ਬਿਨ ਸਤਿਗੁਰ, ਮਹਾਰਾਜ ਜੀ ਬਚਨ ਕਰਦੇ ਨੇ, ਬਿਨ ਹਰ ਗੁਰ ਪਾਰ ਨਾ ਪਾਈ। ਕਹਿੰਦੇ ਇਕੱਲਾ ਥੋੜਾ ਤੂੰ ਪਾਰ ਹੋ ਸਕਦਾ। ਮਹਾਰਾਜ ਜੀ ਕਹਿੰਦੇ ਇਕੱਲਾ ਸਖਣਾ ਨਹੀਂ ਤੂੰ ਪਾਰ ਹੋ ਸਕਦਾ, ਤੇਰੇ ਕੋਲ ਉਹ ਜੁਗਤੀ ਨਹੀਂ ਹੈ, ਉਹ ਹਿੰਮਤ ਨਹੀਂ ਹੈ ਕਿ ਦੁੱਖਾਂ ਦੀ ਪੰਡ ਚੁੱਕ ਕੇ ਇਹ ਭਵ ਸਾਗਰ ਤੋਂ ਪਾਰ ਹੋ ਜਾਵੇਂ। ਨਹੀਂ, ਕਹਿੰਦੇ ਡੁੱਬ ਜਾਏਗਾ। ਨਾਨਕ ਪਾਤਸ਼ਾਹ ਜੀ ਕਹਿੰਦੇ ਬਿਨ ਹਰ ਗੁਰ ਪਾਰ ਨਾ ਪਾਈ। ਕਹਿੰਦੇ ਬਿਨਾਂ ਸੱਚੇ ਗੁਰੂ ਤੋਂ, ਗੁਰੂ ਦੇ ਸਾਥ ਤੋਂ, ਗੁਰੂ ਦੀ ਬਾਣੀ ਤੋਂ, ਸੱਚੇ ਨਾਮ ਤੋਂ ਤੈਨੂੰ ਕੋਈ ਪਾਰ ਨਹੀਂ ਕਰਨ ਲੱਗਾ। ਇਸ ਦੁੱਖਾਂ ਦੇ ਸਾਗਰ ਵਿੱਚ ਹੀ ਡੁੱਬ ਕੇ ਮਹਾਰਾਜ ਜੀ ਕਹਿੰਦੇ ਚਲਾ ਜਾਏਗਾ। ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨਾ ਕੋਈ ਹਰੇ। ਮਹਾਰਾਜ ਜੀ ਅਗਲੀ ਪੰਕਤੀ ਵਿੱਚ ਬਚਨ ਕਰਦੇ ਹਨ। ਉਹ ਬੇਨਤੀ ਦੀ ਪੰਕਤੀ ਮਹਾਰਾਜ ਜੀ ਉਚਾਰਨ ਕਰਦੇ, ਕਹਿੰਦੇ ਹੇ ਹਰੀ ਜੀਓ, ਪ੍ਰਭੂ ਜੀਓ, ਮਾਲਕ ਜੀਓ, ਪਿਆਰੇ ਪ੍ਰੀਤਮ ਜੀਓ, ਤੁਝ ਬਿਨ ਅਵਰ ਨਾ ਕੋਈ। ਤੁਹਾਡੇ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਕੌਣ ਹੈ ਜਿਹੜਾ ਸਾਨੂੰ ਇਹ ਦੁੱਖਾਂ ਤੋਂ ਬਚਾ ਲੇਗਾ, ਜਿਹੜਾ ਇਹਦੀ ਨਿਵਰਤੀ ਕਰ ਦੇਗਾ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ, ਦੇਖੋ ਪ੍ਰਭੂ ਅੱਗੇ, ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨਾ ਕੋਈ ਹਰੇ। ਮਹਾਰਾਜ ਜੀ ਕਹਿੰਦੇ ਇਸ ਦੁੱਖਾਂ ਨੂੰ ਹਰਨ ਕਰਨ ਵਾਲਾ, ਇਸ ਸਾਗਰ ਤੋਂ ਪਾਰ ਕਰਨ ਵਾਲਾ ਕੋਈ ਨਹੀਂ ਨਜ਼ਰ ਆਉਂਦਾ, ਕੋਈ ਨਹੀਂ ਸਾਨੂੰ ਛਡਾ ਸਕਦਾ, ਕੋਈ ਨਹੀਂ ਸਾਨੂੰ ਜੀਵਾਂ ਨੂੰ ਪਾਰ ਕਰ ਸਕਦਾ। ਸਰਬੀ ਰੰਗੀ ਰੂਪੀ ਤੂੰ ਹੈ, ਤੁਝ ਬਖਸ਼ੇ ਜਿਸ ਨਦਰ ਕਰੇ। ਮਹਾਰਾਜ ਜੀ ਕਹਿੰਦੇ ਤੁਸੀਂ, ਤੁਹਾਡੇ ਵਿੱਚ ਅਨੇਕਾਂ ਹੀ ਰੰਗ ਹਨ, ਤੁਹਾਡੇ ਰੰਗ ਅਨੇਕਾਂ, ਰੂਪ ਅਨੰਤਾ। ਆਪਾਂ ਪੜ੍ਹਦੇ ਨਾ ਸ਼ਬਦ, ਮਹਾਰਾਜ ਜੀ ਇੱਥੇ ਵੀ ਕਹਿ ਰਹੇ, ਕਹਿੰਦੇ ਸਰਬੀ ਰੰਗੀ ਰੂਪੀ ਤੂੰ ਹੈ, ਅਨੇਕਾਂ ਹੀ ਤੇਰੇ ਰੂਪ ਹਨ ਤੇ ਅਨੇਕਾਂ ਹੀ ਤੁਹਾਡੇ ਰੰਗ ਹਨ। ਕਿੰਨੇ ਤੁਹਾਡੀਆਂ ਮੂਰਤਾਂ ਹਨ, ਤੁਹਾਡੇ ਚੱਕਰ ਚਿਹਨ ਹਨ, ਜਿਨ੍ਹਾਂ ਨੂੰ ਗਿਣਤੀ ਨਹੀਂ ਅਸੀਂ ਕਰ ਸਕਦੇ। ਤੇ ਮਹਾਰਾਜ ਜੀ ਕਹਿੰਦੇ ਤਿਸ ਬਖਸ਼ੇ ਜਿਸ ਨਦਰ ਕਰੇ, ਜਿਨ੍ਹਾਂ ਤੇ ਤੇਰੀ ਨਜ਼ਰ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਮਨੁੱਖਾਂ ਤੇ, ਜਗਿਆਸੂਆਂ ਤੇ ਤੁਸੀਂ ਤਰਸ ਕਰਦੇ ਹੋ, ਕਿਰਪਾ ਕਰ ਦਿੰਦੇ ਹੋ। ਤਿਸ ਬਖਸ਼ੇ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਬਖਸ਼ ਲੈਂਦੇ ਹੋ, ਉਹਨਾਂ ਨੂੰ ਪਾਰ ਕਰ ਦਿੰਦੇ ਹੋ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਭਾਈ ਅੱਗੇ ਬਚਨ ਕਰਦੇ ਨੇ, ਸਾਸ ਬੁਰੀ ਘਰ ਵਾਸ ਨ ਦੇਵੈ, ਪਿਰ ਸਿਉ ਮਿਲਨ ਨਾ ਦੇ ਬੁਰੀ।
ਫਿਰ ਮਹਾਰਾਜ ਜੀ ਦੇਖੋ ਉਦਾਹਰਨ ਲੈਂਦੇ ਹਨ, ਕਹਿੰਦੇ ਸੱਸ ਬੁਰੀ ਹੈ ਘਰ ਵਾਸ ਨਾ ਦੇਵੈ। ਇਹ ਆਪਾਂ ਸਮਝਦੇ ਹਾਂ ਕਿ ਸੰਸਾਰੀ ਸੱਸ ਨੂੰ ਕਹਿੰਦੇ ਹਨ, ਮਹਾਰਾਜ ਜੀ ਮਾਇਆ ਨੂੰ ਕਹਿੰਦੇ ਹਨ। ਕਹਿੰਦੇ ਮਾਇਆ ਬੁਰੀ ਹੈ, ਉਹ ਘਰ ਦੇ ਵਿੱਚ ਉਹ ਮਾਲਕ ਨੂੰ ਵਸਣ ਨਹੀਂ ਦਿੰਦੀ ਹਿਰਦੇ ਘਰ ਦੇ ਵਿੱਚ। ਕਹਿੰਦੇ ਸਾਸ ਬੁਰੀ ਘਰ ਵਾਸ ਨਾ ਦੇਵੈ, ਕਹਿੰਦੇ ਘਰ ਵਸਣ ਨਹੀਂ ਦਿੰਦੀ ਉਹਨੂੰ, ਪਤੀ ਪਰਮੇਸ਼ਰ ਨੂੰ, ਜੀਵ ਰੂਪ ਇਸਤਰੀ ਦੇ ਅੰਦਰ ਉਹ ਪਤੀ ਨੂੰ ਆਉਣ ਹੀ ਨਹੀਂ ਦਿੰਦੀ, ਪਰਮੇਸ਼ਰ ਨੂੰ ਹਰੀ ਨੂੰ ਪ੍ਰਕਾਸ਼ ਹੀ ਨਹੀਂ ਹੋਣ ਦਿੰਦੀ। ਉਹਦਾ ਪ੍ਰਭਾਵ ਇੰਨਾ ਬੁਰਾ ਹੈ ਮਾਇਆ ਰੂਪੀ ਸੱਸ ਦਾ। ਮਾਇਆ ਦੇ ਵਿੱਚ ਹੀ ਮਗਨ ਨਾ ਸੀ, ਮਾਇਆ ਹੀ ਹੈ ਵਰਤਰੀ, ਸੰਸਾਰ ਹੀ ਮਾਇਆਵਤੀ ਹੈ, ਹਰ ਰਿਸ਼ਤਾ ਹਰ ਜੀਵ ਮਾਇਆ ਹੈ। ਤੇ ਮਹਾਰਾਜ ਜੀ ਕਹਿੰਦੇ ਵਾਸ ਹੀ ਨਹੀਂ ਕਰਨ ਦਿੰਦੀ ਹਿਰਦੇ ਵਿੱਚ, ਇੰਨਾ ਉਹਦਾ ਜ਼ਿਆਦਾ ਪ੍ਰਭਾਵ ਹੈ, ਬੁਰਾ ਪ੍ਰਭਾਵ ਹੈ, ਘਰ ਵਾਸ ਨਾ ਦੇਵੈ। ਉਹ ਵਸਣ ਲੱਗਦਾ ਪਤੀ ਪਰਮੇਸ਼ਰ, ਫਿਰ ਉਹ ਬੁਰੇ ਕੰਮਾਂ ਵੱਲ ਸਾਨੂੰ ਲਾ ਦਿੰਦੀ ਹੈ। ਫਿਰ ਅਸੀਂ ਬੁਰੇ ਪਾਸੇ ਤੁਰ ਪੈਂਦੇ ਹਾਂ, ਫਿਰ ਕਹਿੰਦੇ ਹਾਂ ਛੱਡੋ ਪਰਾਂ, ਕੀ ਨਾਮ ਜਪਣਾ, ਕੀ ਗੁਰੂ ਦੇ ਦਰਸ਼ਨ ਕਰਨੇ ਹਨ, ਕਿਸੇ ਹੋਰ ਪਾਸੇ ਜਾ ਕੇ ਬੈਠੀਏ। ਨੰਦ ਕੰਨ ਜਿਹਨਾਂ ਨੂੰ ਚੁਗਲੀਆਂ ਵੱਲ ਭੱਜਦੇ ਹਨ ਕਿ ਸਾਨੂੰ ਰਸ ਮਿਲੇ ਬਾਹਰਲੇ ਗੱਲਾਂ ਬਾਤਾਂ ਦਾ, ਅੱਖਾਂ ਬਾਹਰਲੇ ਢੰਗ ਤਮਾਸ਼ੇ ਦੇਖਣ ਨੂੰ ਦੌੜਦੀਆਂ ਹਨ ਕਿ ਬਾਹਰੋਂ ਬਾਹਰੋਂ ਦੇਖ ਲਿਆ। ਤੇ ਮਨ ਜਿਹੜੀ ਆ ਜਿਹਬਾ ਹੈ ਉਹ ਰਸਾਂ ਵਿੱਚ ਲੱਗੀ ਹੋਈ ਆ, ਉਹ ਜਪਣ ਨੂੰ ਨਹੀਂ ਤਿਆਰ। ਤੇ ਮਹਾਰਾਜ ਜੀ ਕਹਿੰਦੇ ਫਿਰ ਵਾਸ ਕਿੱਥੋਂ ਹੋਣਾ? ਘਰ ਦੇ ਵਿੱਚ, ਹਿਰਦੇ ਵਿੱਚ ਵਾਸ ਥੋੜ੍ਹਾ ਹੋ ਸਕਦਾ, ਬੁਰੀ ਹੈ ਇਹ ਮਾਇਆ ਜਿਹੜੀ ਹੈ ਮਾਇਆਵਤੀ, ਇਹਦਾ ਬੁਰਾ ਸੰਗ ਹੈ ਜਿਹਦੇ ਕਰਕੇ ਉਹ ਅੰਦਰ ਨਹੀਂ ਵਸ ਪਾਉਂਦਾ। ਮਹਾਰਾਜ ਜੀ ਕਹਿੰਦੇ ਘਰ ਵਾਸ ਨਾ ਦੇਵੇ, ਪਿਰ ਸਿਉ ਮਿਲਣਾ ਦੇ ਬੁਰੀ। ਪਤੀ ਪਰਮੇਸ਼ਰ ਨਾਲ ਮਹਾਰਾਜ ਜੀ ਕਹਿੰਦੇ ਫਿਰ ਮਿਲਣ ਨਹੀਂ ਦਿੰਦੀ। ਸਖੀ ਸਾਜਨੀ ਕੈ ਹਉ ਚਰਨ ਸਰੇਵ, ਹਰ ਗੁਰ ਕਿਰਪਾ ਤੇ ਨਦਰ ਕਰੀ। ਮਹਾਰਾਜ ਜੀ ਕਹਿੰਦੇ ਜੇ ਮਿਹਨਤ ਕਰੇ, ਜੇ ਸਖੀ ਜਿਹੜੀ ਹੈ ਨਾ ਉਹ ਜਾ ਕੇ ਆਪਣੀਆਂ ਸਖੀਆਂ ਸਹੇਲੀਆਂ ਨਾਲ ਮਿਲ ਕੇ ਗੁਰੂ ਦੀ ਸੰਗਤ ਕਰੇ। ਆਪਾਂ ਸਖੀਆਂ ਹੀ ਆ ਸਾਰੀਆਂ, ਇਹ ਆਪਾਂ ਨੂੰ ਹੀ ਮਹਾਰਾਜ ਕਹਿ ਰਹੇ ਨੇ, ਨਹੀਂ ਕਿ ਕਿਸੇ ਔਰਤ ਨੂੰ ਕਹਿ ਰਹੇ ਹਨ। ਇਹ ਪਰਮਾਤਮਾ ਪਤੀ, ਅਸੀਂ ਸਾਰੇ ਜੀਵ ਉਹਦੀਆਂ ਸਖੀਆਂ ਸਹੇਲੀਆਂ। ਤੇ ਮਹਾਰਾਜ ਜੀ ਕਹਿੰਦੇ ਸਖੀ ਸਾਜਨੀ ਕੈ ਹਉ ਚਰਨ ਸਰੇਵ। ਜਦੋਂ ਸਖੀ ਰੂਪ ਮਨੁੱਖ ਗੁਰੂ ਦੇ ਚਰਨਾਂ ਦੇ ਕਮਲਾਂ ਨੂੰ, ਸ਼ਬਦ ਨੂੰ ਸਰੇਵਦਾ ਹੈ, ਭਾਵ ਜਪਦਾ ਹੈ, ਤੇ ਮਹਾਰਾਜ ਜੀ ਕਹਿੰਦੇ ਗੁਰੂ ਦੀ ਸੰਗਤ ਵਿੱਚ ਆਉਂਦਾ ਹੈ, ਸਖੀਆਂ ਸਹੇਲੀਆਂ ਦਾ ਮੇਲ ਬਣਾ ਕੇ ਸੱਚੇ ਗੁਰੂ ਦੇ ਚਰਨਾਂ ਵਿੱਚ ਪਤੀ ਪਰਮੇਸ਼ਰ ਕੋਲ ਬਹਿੰਦਾ ਹੈ। ਫਿਰ ਮਹਾਰਾਜ ਜੀ ਕਹਿੰਦੇ ਹਰ ਗੁਰ ਕਿਰਪਾ ਤੇ ਨਦਰ ਕਰੀ। ਫਿਰ ਹਰੀ ਨੇ ਮਹਾਰਾਜ ਜੀ ਕਹਿੰਦੇ ਗੁਰੂ ਨੇ ਕਿਰਪਾ ਕਰ ਦੇਣੀ ਹੈ। ਜਦੋਂ ਗੁਰੂ ਨੇ ਕਿਰਪਾ ਕਰਤੀ, ਉਹਨੇ ਨਜ਼ਰ ਨਾਲ ਦੇਖ ਲਿਆ ਕਿਸੇ ਸਖੀ ਵੱਲ, ਜਦੋਂ ਗੁਰੂ ਦੇ ਸਾਹਮਣੇ ਬੈਠੇ ਆ ਨਾ ਆਪਾਂ, ਤੇ ਜਦੋਂ ਉਹਨੇ ਤਰਸ ਕਰਕੇ ਰੋਜ਼ ਆਉਂਦੇ ਰਹੇ ਉਹਦੀ ਚਰਨਾਂ ਵਿੱਚ, ਜਪਦੇ ਰਹੇ ਨਾਮ, ਬਾਣੀ ਸੁਣਦੇ ਰਹੇ, ਵਿਚਾਰਾਂ ਸੁਣਦੇ ਰਹੇ, ਤੇ ਉਹਨੂੰ ਤਰਸ ਆ ਜਾਣਾ ਜਿਹਦੇ ਤੇ ਕਿਰਪਾ ਦੀ ਨਜ਼ਰ ਉਹਨੇ ਧਾਰਤੀ ਕਰਤੀ। ਮਹਾਰਾਜ ਕਹਿ ਰਹੇ ਨੇ ਗੁਰ ਕਿਰਪਾ ਤੇ ਨਦਰ ਭਈ, ਜਿਹਦੇ ਤੇ ਨਜ਼ਰ ਪੈ ਗਈ ਮਹਾਰਾਜ ਜੀ ਕਹਿੰਦੇ ਕਿ ਉਹਦਾ ਸਮਝ ਲਓ ਕਿ ਪਾਰ ਉਤਾਰਾ ਹੋ ਗਿਆ। ਅਸੀਂ ਆਉਣਾ ਨਹੀਂ ਛੱਡਣਾ, ਅਸੀਂ ਆਪਣਾ ਮਹਾਰਾਜ ਜੀ ਕਹਿੰਦੇ ਆਪਣੇ ਜੀਵਨ ਦੇ ਵਿੱਚ ਗੁਰੂ ਨੂੰ ਸਦਾ ਹੀ ਮਹਾਰਾਜ ਜੀ ਕਹਿੰਦੇ ਪਹਿਲ ਦੇਣੀ ਹੈ, ਗੁਰੂ ਦੇ ਚਰਨਾਂ ਵਿੱਚ ਨਿਤਾ ਪ੍ਰਤੀ ਆਉਣਾ, ਉਹਦੀ ਨਿਤਾ ਪ੍ਰਤੀ ਬਾਣੀ ਪੜ੍ਹਨੀ ਹੈ। ਕੋਈ ਪਤਾ ਨਹੀਂ ਕਦੋਂ ਉਹਦੀ ਕਿਰਪਾ ਦੀ ਨਜ਼ਰ ਪੈ ਜਾਵੇ ਸਾਡੇ ਤੇ, ਤੇ ਸਾਨੂੰ ਇਸ ਭਵ ਸਾਗਰ ਤੋਂ ਪਾਰ ਕਰ ਦੇਣ। ਆਪ ਵਿਚਾਰ ਮਾਰ ਮਨ ਦੇਖਿਆ, ਤੁਮ ਸਾ ਮੀਤ ਨਾ ਅਵਰ ਕੋਈ। ਮਹਾਰਾਜ ਜੀ ਕਹਿ ਰਹੇ ਨੇ, ਦੇਖੋ ਬੇਨਤੀ ਕਰਦੇ ਨੇ, ਕਹਿੰਦੇ ਆਪ ਆਪ ਵਿੱਚ ਵਿਚਾਰ, ਕਹਿੰਦੇ ਜਦੋਂ ਆਪ ਵਿਚਾਰ ਕਰਕੇ ਦੇਖਿਆ ਨਾ, ਮਨ ਨੂੰ ਮਾਰ ਲਿਆ, ਮਨ ਮਾਰ। ਕਹਿੰਦੇ ਭਾਈ ਆਪ ਬਾਣੀ ਨੂੰ ਵਿਚਾਰ, ਬਾਣੀ ਨੂੰ ਪੜ੍ਹ ਭਾਈ ਸਖੀਏ ਸਹੇਲੀਏ, ਉਹਦੀ ਬਾਣੀ ਨੂੰ, ਉਹਦੇ ਸ਼ਬਦ ਨੂੰ ਪੜ੍ਹ ਤੇ ਮਨ ਨੂੰ ਮਾਰ ਨਾ ਕਰ। ਸ਼ਬਦ ਦੇ ਬਾਣ ਦੇ ਨਾਲ, ਜਿਵੇਂ ਇੱਕ ਸ਼ਿਕਾਰੀ ਬਾਣ ਮਾਰਦਾ ਨਾ ਬਾਹਰੋਂ, ਕਿਸੇ ਪਸ਼ੂ ਪੰਛੀ ਦੇ ਵੱਜਦਾ ਉਹ ਮਰ ਜਾਂਦਾ, ਇਸੇ ਤਰ੍ਹਾਂ ਬਾਣੀ ਦੇ ਬਾਣ ਵੱਜਦੇ ਹਨ। ਸੱਚਾ ਸਤਿਗੁਰੂ ਜਦੋਂ ਉਹਦੇ ਕੋਲ ਆਉਂਦਾ, ਕੋਈ ਸਰੀਰ, ਕੋਈ ਜਗਿਆਸੂ, ਕੋਈ ਮਨੁੱਖ, ਇੱਥੋਂ ਬਾਣੀ ਦੇ ਬਾਣ ਵੱਜਦੇ ਹਨ, ਜਿਹਦੇ ਨਾਲ ਮਨ ਜਿਹੜਾ ਸੁਚੇਤ ਹੋ ਜਾਂਦਾ, ਮਰ ਕੇ ਉਹਦੇ ਚਰਨਾਂ ਵਿੱਚ ਆ ਡਿੱਗਦਾ। ਆਪ ਵਿਚਾਰ, ਆਪ ਵਿਚਾਰ ਸੁਣਨੀ, ਆਪ ਵਿਚਾਰ ਕਰਨੀ ਤੇ ਮਨ ਨੂੰ ਮਾਰ ਕੇ ਸ਼ਿਕਾਰੀ ਦੀ ਤਰ੍ਹਾਂ ਬਾਣੀ ਦੇ ਬਾਣ ਮਾਰ ਕੇ ਇਹਨੂੰ ਉਹਦੇ ਚਰਨਾਂ ਵਿੱਚ ਮਾਰ ਦੇਣਾ। ਤੇ ਮਹਾਰਾਜ ਜੀ ਕਹਿੰਦੇ ਫਿਰ ਦੇਖਿਆ ਤੁਮ ਸਾ ਮੀਤ ਨਾ ਅਵਰ ਕੋਈ। ਮਹਾਰਾਜ ਜੀ ਕਹਿੰਦੇ ਫਿਰ ਦੇਖਣਾ ਅੰਨ੍ਹਾਪਨ ਖਤਮ ਹੋ ਗਿਆ। ਅੰਨ੍ਹਾਪਨ ਸੀ, ਪਹਿਲੋਂ ਅੰਨ੍ਹੇ ਸੀ ਜਦੋਂ ਆਏ ਸੀ ਗੁਰੂ ਕੋਲੋਂ, ਸਹਿਜੇ ਸਹਿਜੇ ਸਜਾਖੇ ਹੋ ਗਏ, ਸਾਨੂੰ ਦਿਖਣ ਲੱਗ ਗਿਆ। ਤੇ ਮਹਾਰਾਜ ਜੀ ਕਹਿੰਦੇ ਫਿਰ ਪਤਾ ਲੱਗਾ ਕਿ ਤੁਸੀਂ ਸੱਚੇ ਮਿੱਤਰ ਹੋ। ਤੁਮ ਸਾ ਮੀਤ ਨਾ ਕੋਈ। ਕਹਿੰਦੇ ਫਿਰ ਪਤਾ ਲੱਗਾ ਕਿ ਸੰਸਾਰ ਦੀਆਂ ਮਿੱਤਰਤਾਈਆਂ ਸੰਗ ਪ੍ਰੇਮ ਝੂਠਾ ਹੈ, ਤੁਹਾਡੀ ਮਿੱਤਰਤਾ ਹੀ ਸੱਚੀ ਹੈ, ਤੁਸੀਂ ਸੱਚੇ ਮਿੱਤਰ ਹੋ। ਤਾਂ ਤੁਮ ਸਾ ਅਵਰ ਨਾ ਕੋਈ, ਤੁਹਾਡੇ ਵਰਗਾ ਕੋਈ ਸੱਚਾ ਮਿੱਤਰ ਨਹੀਂ ਹੈ ਜਿਹੜਾ ਦਰਗਾਹ ਤੱਕ ਬਾਂਹ ਫੜੇ। ਕੋਈ ਫੜ ਸਕਦਾ ਸੰਸਾਰੀ ਮਿੱਤਰ? ਕੋਈ ਨਹੀਂ ਫੜ ਸਕਦਾ। ਇਹ ਸਰੀਰ ਤੱਕ ਹੀ ਕਰਮ ਰਿਸ਼ਤਿਆਂ ਦੇ ਸਾਥ ਹਨ। ਅਸਲੀ ਮਿੱਤਰ ਤਾਂ ਗੁਰੂ ਦਾ ਨਾਮ ਹੈ, ਸੱਚੇ ਗੁਰੂ ਹਨ ਜਿਹੜੇ ਗੁਰਸਿੱਖ ਦੀ ਬਾਂਹ ਫੜਦੇ ਹਨ। ਜੇ ਨਰਕਾਂ 'ਚ ਜਾਂਦੇ ਨੂੰ ਵੀ ਬਾਂਹ ਫੜ ਕੇ ਕੱਢ ਲੈਂਦੇ ਹਨ। ਜੇ ਕੋਈ ਗੁਨਾਹ ਹੋ ਵੀ ਗਿਆ, ਉਹ ਮਹਾਰਾਜ ਜੀ ਬਾਂਹ ਫੜ ਕੇ ਸੁਚੇਤ ਕਰਦੇ ਹਨ ਸਾਨੂੰ। ਜਦੋਂ ਬਾਣੀ ਪੜ੍ਹਦੇ ਹਾਂ ਤਾਂ ਸਾਨੂੰ ਉਸ ਮਾਰਗ ਤੋਂ, ਰਸਤੇ ਤੋਂ, ਗਲਤ ਰਸਤੇ ਤੋਂ ਮੋੜ ਲੈਂਦੇ ਹਨ, ਮੋੜ ਕੇ ਉਸੇ ਰਸਤੇ ਤੇ ਚਾੜ੍ਹ ਦਿੰਦੇ ਨੇ। ਜਿਵੇਂ ਦੇਖੋ ਉਦਾਹਰਣ ਚੇਤੇ ਆਉਂਦੀ ਹੈ, ਭਾਈ ਜੋਗਾ ਸਿੰਘ ਨੂੰ ਫੜ ਲਈ ਸੀ ਨਾ ਬਾਂਹ, ਸਤਿਗੁਰਾਂ ਨੇ ਬਾਂਹ ਫੜ ਲਈ ਸੀ, ਅੱਗੇ ਸੰਤਰੀ ਬਣੇ। ਕਾਹਦੇ ਵਾਸਤੇ? ਕਿ ਸੱਚਾ ਗੁਰਸਿੱਖ ਹੈ, ਕਿਤੇ ਇਹਦੀ ਮਾੜੀ ਸੰਗਤ ਦੀ ਖੋਟੀ ਮੱਤ ਨਾ ਹੋ ਜਾਵੇ। ਸੱਚਾ ਸਿੱਖ ਸੀ, ਬਸ ਹੰਕਾਰ ਆ ਗਿਆ। ਜਾਂਦੇ ਜਾਂਦੇ ਨਾ ਜਦੋਂ ਲਾਵਾਂ ਤੋਂ ਉੱਠ ਕੇ ਗਿਆ, ਬੇਦੀ ਦੇ ਫੇਰੇ ਹੁੰਦੇ ਸੀ ਉਸ ਵੇਲੇ, ਸਾਧ ਸੰਗਤ ਜੀ ਬਾਅਦ ਚ ਲਾਵਾਂ ਸੁਣੀਆਂ। ਜਦੋਂ ਤੁਰਿਆ ਤੇ ਮਨ ਵਿੱਚ ਹੰਕਾਰ ਆ ਗਿਆ, ਕਿਉਂਕਿ ਮਹਾਰਾਜ ਨਾਲ ਵਾਅਦਾ ਕਰਕੇ ਆਇਆ ਸੀ ਕਿ ਮਹਾਰਾਜ ਜੀ ਜਦੋਂ ਵੀ ਤੁਸੀਂ ਚਿੱਠੀ ਪੱਤਰ ਭੇਜੋਗੇ ਨਾ, ਭਾਵੇਂ ਮੈਂ ਵਿਆਹ ਦੇ ਵਿੱਚ ਸ਼ਾਦੀ ਵਿੱਚ ਹੀ ਹੋਵਾਂ, ਮੈਂ ਆ ਜਾਵਾਂਗਾ। ਤੇ ਮਹਾਰਾਜ ਜੀ ਨੇ ਪ੍ਰੀਖਿਆ ਲੈਣੀ ਸੀ ਸਤਿਗੁਰਾਂ ਨੇ, ਤੇ ਉਹਨਾਂ ਨੇ ਇੱਕ ਸਿੰਘ ਨੂੰ ਭੇਜਤਾ, ਸਿੱਖ ਨੂੰ ਪੱਤਰਕਾ ਦੇ ਕੇ। ਜਦੋਂ ਪੜ੍ਹਿਆ ਤੇ ਵਿਆਹ ਵੀ ਨਹੀਂ ਆਪਣਾ ਪੂਰਾ ਕਰਾਇਆ। ਕਹਿੰਦਾ ਕੋਈ ਗੱਲ ਨਹੀਂ, ਵਿਆਹ ਤੇ ਬਾਅਦ ਚ ਹੋ ਜਾਏਗਾ, ਪਰ ਸਤਿਗੁਰੂ ਦੇ ਬਚਨ ਥੋੜਾ ਮੈਂ ਮੋੜ ਸਕਦਾ। ਸੱਚੇ ਗੁਰੂ ਨੇ ਮੈਨੂੰ ਬਚਨ ਕੀਤਾ ਸੀ, ਉਹ ਮੈਂ ਜੇ ਉਹ ਬਚਨ ਨੂੰ ਤੋਂ ਖਿਸਕ ਗਿਆ ਫਿਰ ਮੈਂ ਪੱਕਾ ਨਹੀਂ ਆ, ਫਿਰ ਸੱਚਾ ਸਿੱਖ ਨਹੀਂ ਆ ਸਤਿਗੁਰਾਂ ਦਾ। ਇਸ ਵਾਰ ਕੇ ਘਰ ਵਾਲਿਆਂ ਨੂੰ ਬੇਨਤੀ ਕੀਤੀ, ਭਾਈ ਵਿਆਹ ਤਾਂ ਫਿਰ ਵੀ ਹੋ ਜਾਏਗਾ, ਪਰ ਮੈਂ ਆਪਣੇ ਗੁਰੂ ਦਾ ਬਚਨ ਨਹੀਂ ਟਾਲ ਸਕਦਾ, ਮੋੜ ਸਕਦਾ। ਤੇ ਫਿਰ ਦੇਖੋ ਜਾਂਦੇ ਜਾਂਦੇ ਹੰਕਾਰ ਪੈਦਾ ਹੋ ਗਿਆ, ਹਉਮੈ ਪੈਦਾ ਹੋ ਗਈ। ਕਹਿੰਦੇ ਮਹਾਰਾਜ ਮੇਰੇ ਮਨ ਦੇ ਨਾਲ ਗੱਲਾਂ ਕਰਦਾ ਜਾਂਦਾ, ਕਹਿੰਦੇ ਭਾਈ ਜੋਗਾ ਸੋਚਦਾ ਜਾਂਦਾ ਕਿ ਮੇਰੇ ਵਰਗਾ ਯਾਰ ਗੁਰਸਿੱਖ ਹੋਏਗਾ ਕੋਈ ਮਹਾਰਾਜ ਦਾ, ਸਤਿਗੁਰਾਂ ਦਾ ਕੋਈ ਐਸਾ ਸਿੱਖ ਹੋਏਗਾ ਜਿਹੜਾ ਆਪਣਾ ਕਾਰਜ ਛੱਡ ਕੇ ਆਉਂਦਾ ਹੋਏਗਾ। ਕਹਿੰਦੇ ਮੈਂ ਬਹੁਤ ਵੱਡਾ ਸਿੱਖ ਹਾਂ, ਆਪ ਹੀ ਹੱਸਦਾ ਖੁਸ਼ ਹੁੰਦਾ ਜਾਂਦਾ। ਜਦੋਂ ਹੰਕਾਰ ਦੇਖਿਆ ਉੱਥੇ ਬੈਠੇ ਮਹਾਰਾਜ ਨੇ ਤੱਕ ਲਿਆ। ਸਤਿਗੁਰੂ ਜੀ ਕਹਿੰਦੇ ਜੋਗਾ ਸਿੰਘ ਚ ਹੰਕਾਰ ਆ ਗਿਆ, ਉਹਦਾ ਹੰਕਾਰ ਤੋੜੀਏ। ਦੇਖੋ ਉਸੇ ਵੇਲੇ ਮੱਤ ਚੇਂਜ ਕਰਤੀ ਮਹਾਰਾਜ ਨੇ, ਮੱਤ ਚੇਂਜ ਹੋ ਗਈ। ਜਾਂਦੇ ਜਾਂਦੀ ਰਸਤੇ ਤੇ ਪੇਸ਼ਵਾ ਦਾ ਕੋਠਾ ਸੀ, ਰਾਸ ਲੱਗੀ ਸੀ, ਨਾਚ ਹੋ ਰਿਹਾ ਸੀ। ਕਹਿੰਦੇ ਮਨ ਦੇ ਵਿੱਚ ਦੇਖੋ ਵਿਕਾਰ ਪੈਦਾ ਹੋ ਗਿਆ ਨਾਲ ਹੀ, ਜਿਹੜਾ ਵਿਕਾਰ ਸਾਡੇ ਪੈਦਾ ਹੁੰਦੇ ਨਾ ਉਹੀ ਉਹਦੇ ਉਸੇ ਤਰ੍ਹਾਂ ਹੀ ਵਿਕਾਰ ਪੈਦਾ ਹੋਇਆ, ਮਨ ਮੁੜ ਗਿਆ ਉਧਰ। ਕਹਿੰਦੇ ਮੈਂ ਇੱਕ ਮਿੰਟ ਜਾ ਨਾ, ਗੁਰੂ ਕਿਹੜਾ ਦੇਖਦਾ। ਤੇ ਮਹਾਰਾਜ ਜੀ ਦੇਖੋ ਸੰਤਰੀ ਬਣ ਕੇ ਨਾ ਡੰਡਾ ਲੈ ਕੇ ਦਰਵਾਜ਼ੇ ਦੇ ਬਾਹਰ ਖੜੇ ਆ। ਸਤਿਗੁਰੂ ਜੀ ਕਹਿੰਦੇ ਭਾਈ ਤੂੰ ਤਾਂ ਸਿੱਖ ਜਾਪਦਾ ਹੈ, ਤੇਰਾ ਪ੍ਰਕਾਸ਼ ਦਾੜ੍ਹਾ ਹੈ, ਤੇਰਾ ਕੀ ਕੰਮ ਹੈ ਇਸ ਗਲਤ ਰਸਤੇ ਤੇ? ਡੰਡੇ ਦਾ ਹਲੂਣਾ ਦੇ ਕੇ ਭਾਈ ਜੋਗਾ ਸਿੰਘ ਨੂੰ ਪਿੱਛੇ ਹਟਾਤਾ। ਕਹਿੰਦੇ ਜਾ, ਤੇਰਾ ਗੁਰੂ ਤੈਨੂੰ ਬੁਲਾ ਰਿਹਾ, ਤੇਰਾ ਕੀ ਕੰਮ ਹੈ ਇੱਥੇ? ਇਹ ਤਾਂ ਟੁੱਟੀਆਂ ਰੂਹਾਂ ਦਾ ਘਰ ਹੈ, ਜਿਹਨਾਂ ਦੀ ਮੱਤ ਭ੍ਰਿਸ਼ਟ ਹੋਈ ਹੈ, ਬੁੱਧੀ ਉਹਨਾਂ ਦਾ ਘਰ ਹੈ, ਤੇਰਾ ਥੋੜਾ ਘਰ ਹੈ। ਤੇ ਉਸੇ ਵੇਲੇ ਮਨ ਸੁਚੇਤ ਹੋ ਗਿਆ, ਵਿਕਾਰ ਦੌੜ ਗਿਆ, ਸ਼ੈਤਾਨ ਸੀ ਜਿਹੜਾ ਅੰਦਰ ਉਹ ਨੱਠ ਗਿਆ। ਤੇ ਮਨ 'ਚ ਕਹਿੰਦਾ ਯਾਰ ਠੀਕ ਹੈ, ਮੈਂ ਤਾਂ ਮਹਾਰਾਜ ਨੂੰ ਮਿਲਣ ਜਾ ਰਿਹਾ ਸੀ, ਮੈਂ ਕਿੱਧਰ ਮੇਰੀ ਖੋਟੀ ਮੱਤ ਹੋ ਗਈ, ਮੈਂ ਇੱਧਰ ਨੂੰ ਤੁਰ ਪਿਆ। ਤੇ ਜਦੋਂ ਪਹੁੰਚਿਆ ਸੀ ਨਾ ਮਹਾਰਾਜ ਜੀ ਹੱਸ ਪਏ ਸੀ। ਸਤਿਗੁਰੂ ਜੀ ਦਾ ਦਰਬਾਰ ਹੈ। ਕਹਿੰਦੇ ਭਾਈ ਜੋਗਾ ਸਿੰਘ ਜੀ ਆ ਗਏ ਤੇ ਨੀਵੀਂ ਪਾ ਲਈ, ਕਿਉਂਕਿ ਸ਼ਰਮਿੰਦਾ ਸੀ, ਕਿ ਪਤਾ ਸੀ ਕਿ ਗੁਰੂ ਸਭ ਕੁਝ ਜਾਣਦਾ ਹੈ, ਉਹਨੂੰ ਵਿਸ਼ਵਾਸ ਸੀ ਭਾਈ ਜੋਗਾ ਸਿੰਘ।
ਮਹਾਰਾਜ ਜੀ ਸੱਤ ਬਚਨ ਆ ਗਏ ਜੀ। ਤੇ ਕਹਿੰਦੇ ਫਿਰ ਗਲਤ ਰਸਤੇ ਤੇ ਕਿਉਂ ਗਿਆ ਸੀ? ਤੇ ਜਦੋਂ ਇੰਨੀ ਗੱਲ ਮਹਾਰਾਜ ਜੀ ਨੇ ਪੁੱਛੀ ਤੇ ਨੀਵੀਂ ਪੈ ਗਈ, ਪੈਰਾਂ ਤੇ ਡਿੱਗ ਗਿਆ। ਭਾਈ ਜੋਗਾ ਸਿੰਘ ਜੀ ਕਹਿੰਦੇ ਮੈਨੂੰ ਮਾਫ ਕਰ ਦਿਓ ਮਹਾਰਾਜ ਜੀ, ਮੈਨੂੰ ਹੰਕਾਰ ਆ ਗਿਆ ਸੀ, ਹਉਮੈ ਆ ਗਈ ਸੀ ਕਿ ਮੇਰੇ ਵਰਗਾ ਕੋਈ ਸਿੱਖ ਹੈ। ਇਹ ਕਹਿੰਦੇ ਮਹਾਰਾਜ ਜੀ ਕਹਿੰਦੇ ਹਉਮੈ ਨੂੰ ਤੋੜਨ ਵਾਸਤੇ ਅਸੀਂ ਪਹੁੰਚੇ ਸੀ ਡੰਡਾ ਲੈ ਕੇ। ਫਿਰ ਗੁਰਸਿੱਖ ਜੇ ਵਿਸ਼ਵਾਸ ਬਣਾਉਂਦਾ, ਫਿਰ ਗੁਰੂ ਵੀ ਡੰਡਾ ਲੈ ਕੇ ਖੜਦਾ, ਉਹ ਵਿਕਾਰਾਂ ਤੋਂ ਮਨ ਨੂੰ ਮੋੜ ਦਿੰਦਾ, ਮਾੜੀ ਬੁਰੀ ਸੰਗਤ ਤੋਂ ਢਾਹ ਕੇ ਸੁਚੇਤ ਕਰਕੇ ਉਸੇ ਰਸਤੇ ਤੇ ਲੈ ਆਉਂਦਾ। ਗੁਰੂ ਵੀ ਸਮਰੱਥ ਉਹਦੇ ਨਾਲ ਰਹਿੰਦਾ। ਫਿਰ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਵੀ ਕਹਿੰਦੇ ਨੇ, ਕਹਿੰਦੇ ਜੇ ਉਹ ਫਿਰ ਮਿੱਤਰ ਜਾਪਦਾ, ਫਿਰ ਪਤਾ ਲੱਗ ਜਾਂਦਾ ਤੁਮ ਸਾ ਮੀਤ ਨਾ ਕੋਈ, ਤੁਹਾਡੇ ਵਰਗਾ ਕੋਈ ਸਾਡਾ ਦੋਸਤ ਨਹੀਂ ਹੈ, ਮਿੱਤਰ ਨਹੀਂ ਹੈ ਗੁਰਸਿੰਘਾਂ ਦੇ। ਗੁਰਸਿੱਖ ਪਿਆਰਿਆਂ ਦਾ ਫਿਰ ਗੁਰੂ ਨਾਲ ਹੀ ਪ੍ਰੇਮ ਹੁੰਦਾ, ਦੂਜਿਆਂ ਨੂੰ ਤਿਆਗ ਦਿੰਦੇ ਹਨ। ਜਿਉ ਤੂੰ ਰਾਖੈ ਤਿਵ ਹੀ ਰਹਿਣਾ, ਦੁੱਖ ਸੁੱਖ ਦੇਵੈ ਕਰੈ ਸੋਈ। ਮਹਾਰਾਜ ਜੀ ਕਹਿੰਦੇ ਫਿਰ ਤਾਂ ਤੇਰਾ ਭਾਣਾ ਹੈ, ਜਿਵੇਂ ਤੂੰ ਰੱਖਦਾ ਤਿਵੇਂ ਜੀਵ ਰਹਿੰਦੇ ਹਨ। ਸਤਿਗੁਰੂ ਜੀ ਕਹਿੰਦੇ ਦੁੱਖ ਸੁੱਖ ਤਾਂ ਤੁਹਾਡੇ ਅੰਦਰ ਚ ਹਨ, ਹੁਕਮ ਵਿੱਚ ਹਨ। ਗੁਰਸਿੱਖ ਨੂੰ ਫਿਰ ਇਹ ਚੀਜ਼ਾਂ ਦਾ ਗਿਆਨ ਹੋ ਜਾਂਦਾ, ਪਤਾ ਲੱਗ ਜਾਂਦਾ। ਫਿਰ ਉਹ ਸਦਾ ਹੀ ਬੇਨਤੀ ਕਰਦਾ, ਮਹਾਰਾਜ ਤੁਹਾਡਾ ਭਾਣਾ ਏ, ਜਿਵੇਂ ਤੁਸੀਂ ਰੱਖਦੇ ਹੋ ਤੁਹਾਡੀ ਮਰਜ਼ੀ ਹੈ, ਦੁੱਖ ਦੇਵੋ ਤਾਂ ਵੀ ਤੁਹਾਡਾ ਦਿੱਤਾ ਹੈ, ਸੁੱਖ ਦਿੰਦੇ ਉਹ ਵੀ ਤੁਹਾਡਾ ਦਿੱਤਾ ਹੈ, ਫਿਰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਤਾਂ ਫਰਕ ਪੈਂਦਾ ਹੈ ਨਾ, ਦੁੱਖ ਸੁੱਖ ਹੁੰਦਾ ਅਸੀਂ ਗਿਲੇ ਸ਼ਿਕਵੇ ਕਰਦੇ ਹਾਂ, ਪਰ ਗੁਰਸਿੱਖ ਪਿਆਰਾ ਜਿਹੜਾ ਉਹ ਸਦਾ ਹੀ ਦੁੱਖ ਸੁੱਖ ਹੰਢਾਉਂਦਾ ਸਰੀਰ ਤੇ, ਉਹ ਸਦਾ ਹੀ ਸ਼ੁਕਰ ਕਰਦਾ, ਫਿਰ ਵੀ ਉਹ ਮਿਹਣਾ ਨਹੀਂ ਦਿੰਦਾ ਮਹਾਰਾਜ ਨੂੰ। ਆਸਾ ਮਨਸਾ ਦੋ ਬਿਨਾਸਤ, ਤ੍ਰੈ ਗੁਣ ਆਸ ਨਿਰਾਸ ਭਈ। ਮਹਾਰਾਜ ਜੀ ਕਹਿੰਦੇ ਜਿਹੜੀ ਆਸਾ ਤੇ ਮਨਸਾ ਸਰੀਰ ਵਿੱਚ ਪੈਦਾ ਹੁੰਦੀ ਹੈ, ਇੱਛਾਵਾਂ ਦੀ, ਕਿਉਂਕਿ ਮਨ ਪੈਦਾ ਕਰਦਾ, ਆਸਾ ਜਿਹੜੀ ਹੈ ਉਹ ਮਨ ਪੈਦਾ ਕਰਦਾ ਹੈ, ਮਨਸਾ ਜਿਹੜੀ ਉਹਨੂੰ ਪੂਰਨ ਕਰਨ ਵਾਸਤੇ ਫਿਰ ਮਨੁੱਖ ਭੱਜਦਾ, ਦੌੜਦਾ। ਦੇਖੋ ਆਸ ਪੈਦਾ ਕਰਦਾ ਮਨ, ਤੇ ਉਹਦੀ ਪੂਰਤੀ ਵਾਸਤੇ ਅਸੀਂ ਦੌੜੇ ਫਿਰਦੇ ਹਾਂ। ਵਿਕਾਰ, ਕੋਈ ਮਾੜਾ ਕਰਮ, ਜੇ ਨਹੀਂ ਮਾਇਆ ਮਿਲਦੀ, ਕੋਈ ਧਨ ਮਿਲਦਾ, ਕੋਈ ਪਦਾਰਥ ਮਿਲਦਾ, ਉਹਨੂੰ ਪੂਰੇ ਕਰਨ ਵਾਸਤੇ ਚੋਰੀਆਂ ਠੱਗੀਆਂ ਹੁੰਦੀਆਂ ਹਨ ਸੰਸਾਰ ਤੇ। ਮਨੁੱਖ ਇਹ ਆਸ਼ਾਵਾਂ ਕਰਕੇ ਹੀ ਪੂਰਤੀਆਂ ਕਰਕੇ, ਇੱਛਾਵਾਂ ਦੀ ਪੂਰਤੀ ਕਰਕੇ ਪੂਰੀ ਕਰਨ ਵਾਸਤੇ ਮਨੁੱਖ ਭੱਜਿਆ ਫਿਰਦਾ, ਹੋਰ ਕੋਈ ਕਾਰਨ ਨਹੀਂ। ਇੱਛਾ ਮਨ ਪੈਦਾ ਕਰਦਾ ਤੇ ਮਨ ਕਹਿੰਦੇ ਮਨਸਾ, ਉਹਨੂੰ ਪੂਰੀ ਕਰਨ ਵਾਸਤੇ ਮਨੁੱਖ ਭੱਜਦਾ ਫਿਰਦਾ, ਦਿਨ ਰਾਤ ਹੀ ਦੌੜਿਆ ਫਿਰਦਾ, ਟਿਕ ਹੀ ਨਹੀਂ ਪਾਉਂਦਾ। ਇਹੀ ਹੈ ਮਨ ਮਾਰਨਾ। ਜਦੋਂ ਟਿਕ ਜਾਂਦਾ ਮਹਾਰਾਜ ਜੀ ਕਹਿੰਦੇ ਫਿਰ ਮਨ ਪੈਦਾ ਹੀ ਨਹੀਂ ਕਰਦਾ ਇੱਛਾ। ਆਸਾ ਮਨਸਾ ਦੋ ਵਿਨਾਸ਼, ਉਹ ਨਾਸ ਕਰ ਦਿੰਦਾ ਮਹਾਰਾਜ ਜੀ ਕਹਿੰਦੇ। ਤ੍ਰੈ ਗੁਣ ਮਹਾਰਾਜ ਜੀ ਕਹਿੰਦੇ ਆਸ ਨਿਰਾਸ ਭਇਆ। ਮਹਾਰਾਜ ਜੀ ਕਹਿੰਦੇ ਉਹ ਸਭ ਇੱਛਾਵਾਂ ਨੂੰ ਮਹਾਰਾਜ ਜੀ ਕਹਿੰਦੇ ਨਾਸ ਕਰ ਦਿੰਦਾ, ਮਨ ਫੁਰਨੇ ਹੀ ਨਹੀਂ ਪੈਦਾ ਕਰਦਾ। ਗੁਣਵਾਨ ਹੋ ਜਾਂਦਾ ਮਨੁੱਖ, ਅਵਗੁਣ ਨਾਸ ਹੋ ਜਾਂਦੇ ਨੇ। ਤੁਰੀਆ ਅਵਸਥਾ ਗੁਰਮੁਖ ਪਾਈਐ।
ਸੰਤ ਸਭਾ ਕੀ ਓਟ ਲਹੀ। ਮਹਾਰਾਜ ਜੀ ਕਹਿੰਦੇ ਫਿਰ ਪਹੁੰਚਦਾ ਉਸ ਘਰ ਵਿੱਚ। ਗੁਰੂ ਨਾਨਕ ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਫਿਰ ਪਹੁੰਚਦਾ ਤੁਰੀਆ ਅਵਸਥਾ ਜਿਹਨੂੰ ਕਹਿੰਦੇ ਹਨ। ਫਿਰ ਕੋਈ ਹਿਲਾ ਨਹੀਂ ਸਕਦਾ, ਕਿਸੇ ਦੀ ਤਾਕਤ ਨਹੀਂ ਤੁਰੀਆ ਅਵਸਥਾ ਚੋਂ ਬਾਹਰ ਕੱਢ ਲੇ। ਗੁਰਮੁਖ ਪਾਈਏ, ਕਹਿੰਦੇ ਗੁਰਮੁਖ ਹੈ ਜਿਹੜਾ ਫਿਰ ਤੁਰੀਆ ਅਵਸਥਾ, ਤੁਰੀਆ ਪਦ ਪ੍ਰਾਪਤ ਕਰ ਲੈਂਦਾ। ਸੰਤ ਸਭਾ ਕੀ ਓਟ ਲਹੀ, ਕਹਿੰਦੇ ਕਿਉਂ? ਉਹ ਸੰਤ ਸਭਾ ਦੀ ਓਟ ਲੈਂਦਾ, ਸਤਿਗੁਰਾਂ ਦੀ ਓਟ ਲੈਂਦਾ, ਸਤਿਗੁਰੂ ਦੀ ਸਭਾ ਵਿੱਚ ਬੈਠਦਾ, ਸਤਿਗੁਰੂ ਦੀ ਭਾਵ ਸਭਾ ਤੋਂ ਸੰਗਤ, ਸਤਿਗੁਰੂ ਦੀ ਸੰਗਤ ਵਿੱਚ ਬਹਿੰਦਾ, ਸਭਾ ਵਿੱਚ ਬਹਿੰਦਾ। ਸਭਾ ਇੱਕ ਸਿੰਘ ਵੀ ਕਰ ਸਕਦਾ, ਸਭਾ ਵਿੱਚ ਇੱਕ ਦੂਜਾ ਦੋ ਸਿੰਘ ਹੋਣ, ਉਹ ਵੀ ਆਪਸ ਵਿੱਚ ਸੰਗਤ ਕਰ ਸਕਦੇ ਹਨ। ਇਹ ਜ਼ਰੂਰੀ ਨਹੀਂ ਕਿ ਇੱਕ ਹਾਲ ਭਰਿਆ ਹੋਵੇ ਜਾਂ ਬਹੁਤੀ ਭੀੜ ਹੋਵੇ, ਉਹਨੂੰ ਹੀ ਸਭਾ ਮੰਨਿਆ ਜਾਂਦਾ ਹੈ। ਜਿਹੜੇ ਸਤਪੁਰਸ਼ ਹੁੰਦੇ ਸੀ, ਸੰਤ ਜਨ, ਗੁਰਮੁਖ ਜਨ, ਉਹ ਆਪਸ ਵਿੱਚ ਵੀ ਸਭਾ ਬਣਾ ਲੈਂਦੇ ਸੀ। ਜਦੋਂ ਅਸੀਂ ਆਪਸ ਦੇ ਵਿੱਚ ਗੁਰੂ ਦੀਆਂ ਗੱਲਾਂ ਕਰਦੇ ਹਾਂ, ਗੁਰੂ ਦੀ ਵਿਚਾਰ ਕਰਦੇ ਹਾਂ, ਉਹ ਸੰਤ ਸਭਾ ਹੀ ਹੈ। ਕਿਉਂਕਿ ਸਤ ਪਰਮੇਸ਼ਰ ਦੀ ਵਿਚਾਰ ਕਰਨੀ, ਬਾਣੀ ਦੀ ਵਿਚਾਰ ਕਰਨੀ, ਧਰਮ ਦੇ ਮਾਰਗ ਤੇ ਜੋ ਵੀ ਇਤਿਹਾਸ ਹੈ ਉਹਨੂੰ ਦਰਸਾਉਣਾ, ਉਹ ਸਤ ਪਰਮੇਸ਼ਰ ਦੀ ਗੱਲ ਹੈ, ਉਹਨੂੰ ਸੰਤ ਸਭਾ ਕਹਿੰਦੇ ਹਨ। ਕਹਿੰਦੇ ਫਿਰ ਇਹਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਮਨੁੱਖ ਜਿਹੜਾ ਪਰਮੇਸ਼ਰ ਨਾਲ ਗੱਲਾਂ ਕਰਨ ਲੱਗ ਜਾਂਦਾ, ਸਤਿਗੁਰਾਂ ਨਾਲ ਉਹਦਾ ਤਾਲਮੇਲ ਹੋ ਜਾਂਦਾ। ਇਹ ਤੁਰੀਆ ਅਵਸਥਾ ਹੈ। ਸਾਨੂੰ ਉਹ ਝੱਲਾ ਜਾਪਦਾ ਕਿ ਆਪੀ ਗੱਲਾਂ ਕਰੀ ਜਾਂਦਾ, ਸਾਨੂੰ ਜਾਪਦਾ ਦੁਨੀਆ ਨੂੰ ਕਿ ਉਹ ਝੱਲਾ, ਉਹਦਾ ਪਣ ਆਪੀ ਗੱਲਾਂ ਕਰੀ ਜਾਂਦਾ, ਆਪੀ ਬੈਠਾ ਰਹਿੰਦਾ, ਕਿਸੇ ਨਾਲ ਬੋਲਦਾ ਹੀ ਨਹੀਂ। ਐਵੇਂ ਕਹਿੰਦੇ ਹਨ ਭਾਈ ਲਹਿਣਾ ਜੀ, ਦੇਖੋ ਤੁਰੀਆ ਅਵਸਥਾ ਪ੍ਰਾਪਤ ਹੋ ਗਈ ਸੀ। ਜਦੋਂ ਘਰ ਜਾਂਦੇ ਸੀ ਬੋਲਦੇ ਨਹੀਂ ਸੀ, ਕੋਈ ਬਹੁਤੀ ਗੱਲ ਨਹੀਂ ਸੀ ਕਰਦੇ, ਗੁਰੂ ਮਹਾਰਾਜ ਨਾਲ ਹੀ ਅੰਤਰ ਧਿਆਨ ਹੋ ਕੇ ਉਹਨਾਂ ਦੇ ਚਰਨਾਂ ਵਿੱਚ ਹੀ ਮਨ ਟਿਕਾਈ ਰੱਖਣਾ। ਐਸੇ ਗੁਰਸਿੱਖ ਹੋਏ ਹਨ ਤੁਰੀਆ ਅਵਸਥਾ ਵਾਲੇ ਸਤ ਮਹਾਂਪੁਰਸ਼, ਜਿਹੜੇ ਕਿ ਆਪਣਾ ਮਨ ਤੁਰੀਆ ਅਵਸਥਾ ਵਿੱਚ ਲੈ ਜਾਣਾ, ਕਿਸੇ ਦੀ ਆਲੇ ਦੁਆਲੇ ਕੁਛ ਹੋਈ ਜਾਵੇ, ਭਾਵੇਂ ਕੋਈ ਸਰੀਰ ਕੱਟਦੇ, ਉਹਨਾਂ ਦਾ ਮਨ ਜੁੜਿਆ ਰਹਿੰਦਾ। ਤੇ ਮਹਾਰਾਜ ਜੀ ਕਹਿੰਦੇ ਉਹ ਗੁਰੂ ਤੋਂ ਹੀ ਪ੍ਰਾਪਤ ਹੁੰਦਾ। ਸਤ ਪਰਮੇਸ਼ਰ ਦੀ ਜਦੋਂ ਸੰਗਤ ਕਰੀ ਜਾਂਦੇ ਆ ਨਾ, ਵਿਚਾਰਾਂ ਸੁਣੀ ਜਾਂਦੇ ਆ, ਉਹ ਮਨ ਜਿਹੜਾ ਸਹਿਜੇ ਸਹਿਜੇ ਮੈਲ ਉਤਰਦੀ ਹੈ, ਖੋਟਾਪਨ ਖਤਮ ਹੁੰਦਾ ਤੇ ਮਨੁੱਖ ਉਧਰ ਵੱਲ ਮਹਾਰਾਜ ਜੀ ਵੱਲ ਕਦਮ ਚੱਲਣ ਲੱਗ ਪੈਂਦੇ ਹਨ। ਉਹਦੀ ਓਟ, ਉਹਦੀ ਮਿਹਰ ਹੋ ਜਾਂਦੀ ਹੈ। ਮਹਾਰਾਜ ਜੀ ਅਗਲੇ ਅਖੀਰਲੇ ਬੰਦ ਵਿੱਚ ਬਚਨ ਕਰਦੇ ਹਨ, ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੇ ਲਖ ਭੇਵਾ। ਮਹਾਰਾਜ ਜੀ ਕਹਿੰਦੇ ਸਾਰੇ ਜਪ ਤਪ ਗਿਆਨ ਧਿਆਨ ਸਗਲੇ ਜਪ ਤਪ, ਇਹਨਾਂ ਦਾ ਫਲ ਫਿਰ ਮਿਲ ਜਾਂਦਾ ਹੈ। ਇਹ ਸਾਰਿਆਂ ਦਾ ਫਲ ਉੱਥੇ ਹੀ ਮਿਲ ਜਾਂਦਾ ਬੈਠੇ ਨੂੰ। ਜਿਸ ਹਰ ਹਿਰਦੇ ਅਲੱਖ, ਜਿਹਦਾ ਕੋਈ ਲੱਖ ਨਹੀਂ ਲਖਿਆ ਜਾਂਦਾ ਪਰਮਾਤਮਾ ਅਭੇਵਾ, ਜਦੋਂ ਆਣ ਕੇ ਉਹਦੇ ਨਾਲ ਬੈਠ ਜਾਂਦਾ ਨਾ ਉਸ ਗੁਰਮੁਖ ਨਾਲ, ਫਿਰ ਮਹਾਰਾਜ ਜੀ ਕਹਿੰਦੇ ਅਲੱਗ ਜਪ ਤਪ ਨਹੀਂ ਕਰਨੇ ਪੈਂਦੇ, ਅਲੱਗ ਧੂਣੇ ਨਹੀਂ ਤਾਪਣੇ ਪੈਂਦੇ। ਮਹਾਰਾਜ ਜੀ ਕਹਿੰਦੇ ਫਿਰ ਉਹ ਮਹਾਰਾਜ ਦੇ ਨਾਲ ਬੈਠਾ ਹੋਇਆ ਉਹਦੀ ਪ੍ਰਾਪਤੀ ਕੀਤੀ ਹੁੰਦੀ ਹੈ, ਸਾਰਾ ਫਲ ਮਿਲ ਜਾਂਦਾ। ਨਾਨਕ ਰਾਮ ਨਾਮ ਮਨ ਰਾਤਾ, ਗੁਰਮਤਿ ਪਾਵੇ ਸਹਿਜ ਸੇਵਾ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਨੇ ਬੇਨਤੀ, ਨਾਨਕ ਰਾਮ ਨਾਮ ਮਨ ਰਾਤਾ। ਮਹਾਰਾਜ ਜੀ ਕਹਿੰਦੇ ਨਾਨਕ ਉਹ ਰਮੇ ਹੋਏ ਰਾਮ ਦੇ ਨਾਮ ਨਾਲ ਮਨ ਸਾਡਾ, ਮਹਾਰਾਜ ਜੀ ਕਹਿੰਦੇ ਰਤਿਆ ਗਿਆ। ਮਹਾਰਾਜ ਜੀ ਕਹਿੰਦੇ ਧੁਪ ਗਿਆ, ਸਾਫ਼ ਹੋ ਗਿਆ। ਗੁਰਮਤਿ ਪਾਵੈ, ਗੁਰੂ ਦੀ ਮੱਤ ਪਾ ਕੇ ਤੇ ਸਹਿਜ ਸੇਵਾ ਦੀ ਪ੍ਰਾਪਤੀ ਹੋ ਗਈ। ਸਹਿਜ ਸੰਤੋਖ ਧੀਰਜ, ਇਹ ਮੱਤ ਆ ਜਾਂਦੀ ਹੈ, ਸਾਰੀਆਂ ਵਸਤਾਂ ਪ੍ਰਾਪਤ ਹੋ ਜਾਂਦੀਆਂ। ਫਿਰ ਮਹਾਰਾਜ ਜੀ ਕਹਿੰਦੇ ਦੌੜ ਭੱਜ ਟੁੱਟ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਇਹ ਅੱਜ ਦੇ ਭਾਈ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਜੀ ਮਿਹਰ ਕਰਨ ਬਾਣੀ ਵਿਚਾਰ ਦੇ ਅਨੇਕਾਂ ਹੀ ਭਾਈ ਭੁੱਲਾਂ ਹੁੰਦੀਆਂ, ਮਹਾਰਾਜ ਜੀ ਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।